ਇਹ ਡੀਸੀ ਆਫਿਸ ਦੇ ਬਿਲਕੁਲ ਬਾਹਰ ਜਿਹੜੀ ਹੈ ਕਿਸਾਨਾਂ ਨੇ ਇੱਕ ਮੰਡੀ ਲਗਾ ਦਿੱਤੀ ਗਈ। ਸੜਕ ਦੇ ਉੱਤੇ ਜਿਹੜਾ ਕਿੰਨੂ ਖਿਲਾਰ ਦਿੱਤਾ ਗਿਆ ਜੀ, ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ
ਮਜ਼ਦੂਰ ਏਕਤਾ!
ਤੁਸੀਂ ਦੇਖ ਰਹੇ ਹੋ ਲਾਈਵ।
ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਐਗਰੋ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਐਗਰੋ।
ਜਿਹੜੇ ਆਏ ਉਹਨਾਂ ਦੀ। ਅੱਕੇ ਹੋਏ ਕਿਸਾਨਾਂ ਨੇ ਜਿਹੜਾ ਇੱਥੇ ਆਪਦੀ ਜਿਹੜੀ ਫੁੱਲ ਭਰੀਆਂ ਟਰਾਲੀਆਂ, ਬਿਲਕੁਲ ਫਰੈਸ਼ ਜਿਹੜਾ ਕਿੰਨੂ ਹੈ ਸੜਕਾਂ ਤੇ ਸੁੱਟਿਆ।
ਅਸੀਂ ਤਾਂ ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ ਪ੍ਰੋਟੈਸਟ ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ, ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ।
ਅਸੀਂ ਕਿੰਨੂ ਦਾ ਜਿਹੜਾ ਇੱਥੇ ਲਿਆਏ ਸੀ ਡੀਸੀ ਦਫ਼ਤਰ ਦੇ ਬਾਹਰ, ਕਿੰਨੂ ਦੀਆਂ ਟਰਾਲੀਆਂ ਭਰ ਕੇ 70 ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਟੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜੱਦੋ-ਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ 6 ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ ਕਿੰਨੂ ਡੀਸੀ ਮੈਡਮ ਦੇ ਬੂਹੇ ਬਾਹਰ ਸੱਟਿਆ ਹੈ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਨੂੰ ਫਸਲ ਨਹੀਂ ਮਿਲ ਰਹੀ, ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ ਕਿੰਨੂ ਕਰਕੇ, ਉਹ ਨਰਕ ਬਣ ਰਿਹਾ ਹੈ। ਕਿੰਨੂ ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਹੈ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ ਕਿੰਨੂ ਦੇ ਬਾਗ ਲਾਏ ਸੀ।
ਮੰਗ ਇਹ ਆ, ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ 2 ਮਹੀਨਿਆਂ ਦਾ 80,000 ਕੁਇੰਟਲ ਕਿੰਨੂ ਖਪਦਾ ਹੈ। ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ, 1.25 ਲੱਖ ਕਿੰਨੂ ਬਣਦਾ ਹੈ। 30 ਕੁ ਰੁਪਏ ਕਿਲੋ ਇਹਨਾਂ ਨੇ ਕਿੰਨੂ ਦਾ ਰੇਟ ਰੱਖਿਆ ਹੈ। ਜੀ। ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ 20 ਰੁਪਏ ਲੈ ਲੈਣ, 1.25 ਲੱਖ ਕੁਇੰਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ ਕਿੰਨੂ ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹ ਜਾਏਗਾ ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ, ਅਸੀਂ ਰਾਜੇ ਬਣ ਜਾਵਾਂਗੇ।
Subscribe to One India channel and never miss an update.